ਤੇ ਇੰਡੀਆ ਗੱਠਜੋੜ ਦੇ ਆਗੂਆਂ ਨੂੰ ਖਦਸ਼ਾ ਹੈ ਕਿ E V M ਦੇ ਨਾਲ ਟੈਂਪਰਿੰਗ ਹੋ ਸਕਦੀ ਹੈ, E V M ਦੇ ਨਾਲ ਛੇੜਛਾੜ ਹੋ ਸਕਦੀ ਹੈ। ਇਸ ਕਰਕੇ ਇੰਡੀਆ ਗੱਠਜੋੜ ਦੇ ਆਗੂ ਇਲੈਕਸ਼ਨ ਕਮਿਸ਼ਨ ਦੇ ਕੋਲ ਪਹੁੰਚੇ ਸੀ। ਤਿੰਨ ਅਹਿਮ ਮੰਗਾਂ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਰੱਖੀਆਂ। E V M ਤੇ ਵੀ ਵੀ ਪੈਟ ਦਾ ਮੈਚ ਕਰਵਾਇਆ ਜਾਵੇ, ਮਿਲਾਨ ਕਰਾਇਆ ਜਾਵੇ, ਸਲਿੱਪਾਂ ਮਿਲਾਈਆਂ ਜਾਣ, ਪਹਿਲੀ ਮੰਗ। ਦੂਜਾ, ਪੋਸਟਲ ਬੈਲਟ ਦੀ ਕਾਊਂਟਿੰਗ ਪਹਿਲਾਂ ਕਰਵਾਈ ਜਾਵੇ, ਹਰ ਰਾਊਂਡ ਤੋਂ ਬਾਅਦ ਉਮੀਦਵਾਰਾਂ ਨੂੰ ਵੋਟਾਂ ਦੀ ਗਿਣਤੀ ਦੱਸੀ ਜਾਵੇ। ਇਹ ਮੁੱਖ ਏਜੰਡਾ ਸੀ ਇੰਡੀਆ ਅਲਾਇੰਸ ਦਾ, ਇਹ ਸਾਹਮਣੇ ਰੱਖਿਆ ਇਲੈਕਸ਼ਨ ਕਮਿਸ਼ਨ ਦੇ। ਅੱਜ ਇੰਡੀਆ ਗੱਠਜੋੜ ਦੇ ਜਿਹੜੇ ਆਗੂ ਨੇ ਉਹ ਇਲੈਕਸ਼ਨ ਕਮਿਸ਼ਨ ਪਹੁੰਚੇ ਸੀ। ਇਲੈਕਸ਼ਨ ਕਮਿਸ਼ਨ ਉਹਨਾਂ ਨੇ ਕਈ ਤਿੰਨ ਜਿਹੜੀਆਂ ਅਹਿਮ ਮੰਗਾਂ ਨੇ ਉਹ ਰੱਖੀਆਂ ਨੇ। ਪੋਸਟਲ ਬੈਲਟ ਜਿਹੜੀਆਂ ਸਲਿੱਪ ਨਾਲ ਪਾਈਆਂ ਗਈਆਂ ਵੋਟਾਂ ਨੇ, ਉਹਨਾਂ ਦੀ ਗਿਣਤੀ ਪਹਿਲਾਂ ਕਰਵਾਈ ਜਾਵੇ, ਵੀਵੀਪੈਟ ਤੇ E V M ਸਲਿੱਪਾਂ ਦੀ ਗਿਣਤੀ ਕਰਵਾਈ ਦਾ ਮੈਚ ਹੈ ਜਿਹੜਾ ਉਹ ਕਰਵਾਇਆ ਜਾਵੇ ਤੇ ਹਰ ਰਾਊਂਡ ਤੋਂ ਬਾਅਦ ਉਮੀਦਵਾਰਾਂ ਨੂੰ ਗਿਣਤੀ ਦੱਸੀ ਜਾਵੇ। ਸੋ ਇਸੇ ਖਬਰ ਤੇ ਕੁਲਦੀਪ ਵੈਦ ਜੁੜੇ ਨੇ, ਕਾਂਗਰਸੀ ਆਗੂ ਨੇ, ਸਾਬਕਾ ਵਿਧਾਇਕ ਨੇ। ਵੈਦ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਮੈਨੂੰ ਸਤਿ ਸ਼੍ਰੀ ਅਕਾਲ ਜੀ।
ਕਿਹੜੇ ਕੁਝ ਖਦਸ਼ੇ ਜਾਂ ਸ਼ੱਕ ਨੇ ਹੁਣ, ਸ਼ੰਕੇ ਨੇ, ਡਾਊਟਸ ਨੇ ਜਿਨ੍ਹਾਂ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਜਾਇਆ ਗਿਆ ਹੈ? ਕਿਉਂਕਿ ਬੀਜੇਪੀ ਕਹਿ ਰਹੀ ਹੈ ਕਿ ਤੁਹਾਡੇ ਵੱਲੋਂ ਫੇਰ ਐਕਸਕਿਊਜ਼ ਹੈ ਜਿਹੜਾ ਉਹ ਤਿਆਰ ਕੀਤੇ ਜਾ ਰਹੇ ਹੈ।
ਦੇਖੋ, ਜਿਹੋ ਜਿਹੇ ਮੁਲਕ ਦੇ ਹਾਲਾਤ ਨੇ, ਉਹ ਕੀ ਕਹਿੰਦੇ ਨੇ ਆ ਨਾ, ਜਦੋਂ ਆਪਾਂ ਕੋਈ ਗੱਲ ਕਰਦੇ ਆ ਤਾਂ ਕਹਿ ਦਿੰਦੇ ਆ ਕਿ ਮੋਦੀ ਸਾਹਿਬ ਜੋ ਕਰਦੇ ਨੇ ਉਹ ਸਾਰਾ ਕੁਝ ਠੀਕ ਹੀ ਕਰਦੇ ਨੇ।
ਹੂੰ
ਇਹ ਇਹਨਾਂ ਦੀ ਪਾਰਟੀ ਵੱਲੋਂ ਕਿਹਾ ਜਾਂਦਾ ਹੈ। ਸ਼ੰਕੇ ਬਿਲਕੁਲ ਹੁੰਦੇ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ ਕਿ ਮੋਦੀ ਸਰਕਾਰ, ਬੀਜੇਪੀ ਦੀ ਸਰਕਾਰ ਵੋਟਾਂ ਹਾਸਲ ਕਰਨ ਲਈ ਜਾਂ ਕਾਊਂਟਿੰਗ ਦੇ ਵੇਲੇ ਕੋਈ ਕਰਨ ਦੇ ਲਈ ਇਹ ਕੁਝ ਵੀ ਕਰ ਸਕਦੇ ਨੇ। ਜਿਹੜੀ ਸਾਡੀ ਕਾਂਗਰਸ ਪਾਰਟੀ ਜਾਂ ਇੰਡੀਆ ਅਲਾਇੰਸ ਨੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੋਲੇ ਗਏ ਨੇ, ਵੈਸੇ ਤਾਂ ਇਲੈਕਸ਼ਨ ਕਮਿਸ਼ਨ ਕੋਲੇ ਜਾਣ ਦੀ ਲੋੜ ਨਹੀਂ, ਕਿਉਂਕਿ ਉਹ ਤਾਂ ਮੋਦੀ ਇਲੈਕਸ਼ਨ ਕਮਿਸ਼ਨ ਹੈ।
ਹੂੰ
ਜੋ ਆਪਾਂ ਕਿਹਾ ਜਾਂਦਾ ਹੈ, ਇਲੈਕਸ਼ਨ ਕਮਿਸ਼ਨ ਦੇ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਲਿਖਿਆ ਹੋਇਆ ਹੈ ਕਿ ਕੋਈ ਵੀ ਧਰਮ ਆਧਾਰ ਰਾਜਨੀਤੀ ਨਹੀਂ ਕਰੇਗਾ, ਵੋਟਾਂ ਦੀ ਮੰਗ ਨਹੀਂ ਕਰੇਗਾ। ਤੇ ਬੀਜੇਪੀ ਨੇ ਤਾਂ ਕੀਤਾ ਹੀ ਧਰਮ ਦੇ ਆਧਾਰ ਤੇ ਹੈ, ਰਿਲੀਜੀਅਨ ਦੇ ਆਧਾਰ ਤੇ ਕੀਤਾ ਆ, ਕੁਛ ਛੱਡਿਆ ਹੀ ਨਹੀਂ ਉਹਨਾਂ ਨੇ। ਤੇ ਇਲੈਕਸ਼ਨ ਕਮਿਸ਼ਨ ਚੁੱਪ ਬੈਠਾ ਆ, ਕਿਉਂਕਿ ਉਹ ਮੋਦੀ ਇਲੈਕਸ਼ਨ ਕਮਿਸ਼ਨ ਹੈ।
ਹੂੰ ਹੂੰ ਹੂੰ
ਇਲੈਕਸ਼ਨ ਕਮਿਸ਼ਨ ਦੇ ਕੋਲੋਂ ਕਿਸੇ ਤਰ੍ਹਾਂ ਦੀ ਵੀ ਫੇਅਰਨੈਸ ਦੀ ਜਿਹੜੀ ਹੈ ਉਹ ਅਸੀਂ ਤਵੱਕੋ ਨਹੀਂ ਕਰ ਸਕਦੇ। ਬਿਲਕੁਲ ਹੰਡਰਡ ਪਰਸੈਂਟ ਠੀਕ ਹੈ, ਸਾਡੀ ਪੋਲੀਟੀਕਲ ਪਾਰਟੀਆਂ ਨੇ ਆਪਣੇ ਵੱਲੋਂ ਇੱਕ
ਹੂੰ ਨਹੀਂ, ਹੁਣ ਤੁਸੀਂ ਦੇਖੋ, ਇਲੈਕਸ਼ਨ ਕਮਿਸ਼ਨ ਇੱਕ ਮਤਲਬ ਆਪਣੇ ਆਪ ਦੇ ਵਿੱਚ ਸੰਪੂਰਨ ਤੇ ਸੁਤੰਤਰ ਸੰਸਥਾ ਹੈ, ਪਰ ਜੇ ਤੁਸੀਂ ਇਸ ਤਰ੍ਹਾਂ ਦਾ ਇਲਜ਼ਾਮ ਲਾਓਗੇ ਕਿ ਉਹ ਮੋਦੀ ਇਲੈਕਸ਼ਨ ਕਮਿਸ਼ਨ ਹੈ, ਤਾਂ ਫਿਰ ਉਮੀਦ ਤੁਸੀਂ ਕੀ ਰੱਖਦੇ ਹੋਗੇ? ਫਿਰ ਫਿਰ ਤਾਂ ਤੁਹਾਨੂੰ ਸ਼ਿਕਾਇਤ ਵੀ ਨਹੀਂ ਕਰਨ ਜਾਣਾ ਚਾਹੀਦਾ ਸ਼ਾਇਦ।
ਤੁਸੀਂ ਸੰਪੂਰਨ ਕਹਿ ਸਕਦੇ ਹੋ, ਸੁਤੰਤਰ ਤਾਂ ਬਿਲਕੁਲ ਹੀ ਨਹੀਂ ਹੈ।
ਹੂੰ
ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਮੋਦੀ ਇਲੈਕਸ਼ਨ ਕਮਿਸ਼ਨ ਹੈ।
ਠੀਕ ਹੈ। ਹੂੰ
ਜਿਹੜਾ ਇੰਡੀਆ ਗਏ ਨੇ ਉਹਨਾਂ ਦੇ ਬੰਦੇ, ਸਾਡੇ ਬੰਦੇ ਮਤਲਬ ਇਲੈਕਸ਼ਨ ਕਮਿਸ਼ਨ ਨੂੰ, ਅਸੀਂ ਇੱਕ ਜਾਬਤਾ ਪੂਰਾ ਕਰ ਰਹੇ ਹਾਂ, ਹਿੰਦੁਸਤਾਨ ਦੇ ਲੋਕਾਂ ਨੂੰ ਦੱਸ ਰਹੇ ਹਾਂ ਕਿ ਆਹ ਆਹ ਚੀਜ਼ਾਂ ਹੋ ਸਕਦੀਆਂ, ਆਸ ਕੋਈ ਨਹੀਂ ਹੈ ਇਲੈਕਸ਼ਨ।
ਹੂੰ ਠੀਕ ਹੈ। ਮੈਂ ਵੈਦ ਸਾਹਿਬ ਰੁਕਿਓ, ਹਰਜੀਤ ਗਰੇਵਾਲ ਭਾਜਪਾ ਤੋਂ ਜੁੜ ਗਏ ਹੈ, ਉਹਨਾਂ ਨੂੰ ਵੀ ਸ਼ਾਮਿਲ ਕਰ ਲਾਂ ਮੈਂ। ਗਰੇਵਾਲ ਸਾਹਿਬ, ਵੈਦ ਸਾਹਿਬ ਇਹੀ ਗੱਲ ਕਰ ਰਹੇ ਸੀ ਕਿ ਇਲੈਕਸ਼ਨ ਕਮਿਸ਼ਨ, ਤੁਸੀਂ ਸੁਣਿਆ ਹੋਣਾ ਕਿ election commission Modi election commission ਹੋ ਚੁੱਕਾ ਹੈ। ਬਹੁਤ ਸਾਰੀਆਂ ਚੀਜ਼ਾਂ ਚੋਣ ਪ੍ਰਚਾਰ ਦੌਰਾਨ ਸਾਹਮਣੇ ਆਈਆਂ, ਕੈਂਪੇਨਿੰਗ ਦੌਰਾਨ, ਜਿਹਦੇ ਤੇ ਕੋਈ ਨੋਟਿਸ ਇਲੈਕਸ਼ਨ ਕਮਿਸ਼ਨ ਨੇ ਨਹੀਂ ਲਿਆ, ਕਿਉਂਕਿ ਜੇ ਹੁਣ ਤੁਸੀਂ ਖੁੱਲੇ ਤੌਰ ਤੇ ਕਿਸੇ ਧਰਮ ਦਾ ਜ਼ਿਕਰ ਕਰੋਗੇ ਤਾਂ ਉਹ ਨਹੀਂ ਕਰਨਾ ਚਾਹੀਦਾ। ਮਤਲਬ ਜਿਹੜੇ ਐਥਿਕਸ ਨੇ, ਚਾਹੇ ਉਹ ਪੋਲੀਟੀਕਲ ਹੈ, ਚਾਹੇ ਉਹ ਕੋਡ, ਜੇ ਆਪਾਂ ਮੋਰਲ ਵੈਲਿਊਜ਼ ਕਹਿ ਲਈਏ ਪੋਲਿਟਿਕਸ ਦੀਆਂ, ਤਾਂ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਇਹ ਕਹਿ ਰਹੇ ਆ ਵੈਦ ਸਾਹਿਬ। ਔਰ ਨਾਲ ਹੀ ਕਹਿ ਰਹੇ ਕਿ ਸਾਨੂੰ ਕੋਈ ਯਕੀਨ ਨਹੀਂ ਹੈ। ਕੁਝ ਤਿੰਨ ਮੰਗਾਂ ਰੱਖੀਆਂ ਗਈਆਂ ਇੰਡੀਆ ਗੱਠਜੋੜ ਦੇ ਵੱਲੋਂ।
ਗੱਲ ਇਹ ਆ ਕਿ ਪਹਿਲੀ ਗੱਲ ਤਾਂ ਇਹ ਆ ਕਿ ਇਲੈਕਸ਼ਨ ਕਮਿਸ਼ਨ ਸੰਵਿਧਾਨਿਕ ਸੰਸਥਾ। ਹੁਣ ਤੁਸੀਂ ਇਹ ਦੱਸੋ ਬਈ ਸੰਵਿਧਾਨ ਨੂੰ ਖਤਰਾ ਇਹਨਾਂ ਕੋਲੋਂ ਆ, ਇੰਡੀ ਗਠਬੰਧਨ ਤੋਂ ਆ ਜਾਂ ਸਾਡੇ ਕੋਲੋਂ ਆ? ਇਹ ਤਾਂ ਸੰਵਿਧਾਨ ਤੇ ਹੀ ਇੱਕ ਤਰ੍ਹਾਂ ਦਾ ਪ੍ਰਸ਼ਨ ਚਿੰਨ੍ਹ ਆ ਕਿ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਨਹੀਂ ਮੰਨਦੇ, ਨਿਆਂ ਨਿਆਂ ਨਿਆਂਪਾਲਿਕਾ ਨੂੰ ਨਹੀਂ ਮੰਨਦੇ, ਤੇ ਇਹ ਸਾਰੇ ਸੰਵਿਧਾਨ ਦਾ ਹੀ ਤਾਂ ਪਾਰਟ ਨੇ, ਤੇ ਇਹਨਾਂ ਦੀ ਇਹਨਾਂ ਦਾ ਸਤਿਕਾਰ ਕਰਨਾ ਤੇ ਇਹਨਾਂ ਦੀ ਰਿਸਪੈਕਟ ਕਰਨਾ ਸਾਡਾ ਸਭ ਦਾ ਫਰਜ਼ ਹੁੰਦਾ, ਜਿਹੜੇ ਅਸੀਂ ਸਾਡੇ ਕੰਟਰੀ ਦੇ ਨਾਗਰਿਕ ਹਾਂ। ਤਦੀ ਤਾਂ ਸੰਵਿਧਾਨ ਹੈਗਾ, ਨਹੀਂ ਤਾਂ ਸੰਵਿਧਾਨ ਹੋਰ ਕੀ ਹੈ? ਇਹੀ ਚੀਜ਼ਾਂ ਸੰਵਿਧਾਨ ਨੇ। ਤੇ ਮੈਂ ਇਹ ਸਮਝਦਾ ਕਿ ਉਹਦੇ ਤੇ ਵੀ ਇਸ ਤਰ੍ਹਾਂ ਦਾ ਇਹ ਇੱਕ ਤਰ੍ਹਾਂ ਨਾਲ ਸਾਡੇ ਜਿਹੜਾ ਡੈਮੋਕ੍ਰੈਟਿਕ ਪ੍ਰੋਸੈਸ ਆ, ਜਿਸ ਦੇ ਤਹਿਤ ਚੁਣਾਵ ਹੁੰਦੇ ਆ, ਜੋ ਬਾਕੀ ਸਭ ਉਹਨਾਂ ਉਹਦੇ ਤੇ ਪ੍ਰਸ਼ਨ ਚਿੰਨ੍ਹ ਲਾਉਣਾ ਲੋਕਾਂ ਦਾ ਵਿਸ਼ਵਾਸ ਲੋਕਤੰਤਰ ਚੋਂ ਉਠਾਉਣ ਦੀ ਇੱਕ ਸਾਜ਼ਿਸ਼ ਹੈ ਜਿਹੜੀ ਇਹ ਹੁਣ ਕਰਨ ਲੱਗੇ ਹੋਏ ਆ।
ਹੂੰ ਹੂੰ ਅੱਛਾ ਗਰੇਵਾਲ ਸਾਹਿਬ, ਜੇ ਕਿਤੇ ਟੀਐਨ ਸੇਸ਼ਨ ਹੁੰਦੇ ਇਸ ਟਾਈਮ ਤੇ, ਟੀਐਨ ਸੇਸ਼ਨ ਨੂੰ ਤਾਂ ਤੁਸੀਂ ਤੁਸੀਂ ਤਾਂ ਜਾਣਦੇ ਹੀ ਹੋਵੋਗੇ, ਤੁਹਾਡਾ ਲੰਬਾ ਤਜਰਬਾ ਹੈ ਸਿਆਸਤ ਦਾ, ਜੇ ਕਿਤੇ ਟੀਐਨ ਸੇਸ਼ਨ ਹੁੰਦੇ ਤਾਂ ਜਿਵੇਂ ਦੀ ਪੋਲਿਟਿਕਸ ਹੁਣ ਚੱਲ ਰਹੀ ਹੈਗੀ ਉਹ ਚੱਲਣ ਦੇ ਦਿੰਦੇ?
ਤੇ ਦੇਖੋ, ਹੁਣ ਵੀ ਕੁਛ ਐਸਾ ਨਹੀਂ ਚੱਲ ਰਿਹਾ। ਇਹ ਤਾਂ ਇਸ ਤਰ੍ਹਾਂ ਦਾ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹੂੰ
ਇਹ ਪੂਰੀ ਦੁਨੀਆ 'ਚ ਦੇਸ਼ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ ਔਰ ਲੋਕਾਂ ਨੂੰ ਗਲਤ ਫਹਿਮੀਆਂ ਪਾ ਰਿਹਾ। ਲਓ, ਹੁਣ ਸਰਕਾਰ ਆ ਜਾਣੀ ਹੈ ਚਾਰ ਤਰੀਕ ਤੋਂ ਬਾਅਦ।
ਹੂੰ
ਜੇ ਸੰਵਿਧਾਨ ਨੂੰ ਕੋਈ ਖਤਰਾ ਹੋ ਜੇ ਤੇ ਘੱਟ ਤੋਂ ਘੱਟ ਤੁਸੀਂ ਮੈਨੂੰ ਬੁਲਾ ਕੇ ਪੁੱਛ ਲੈਣਾ ਵੀ ਤੁਸੀਂ ਕਹਿੰਦੇ ਸੀ ਵੀ ਕੋਈ ਖਤਰਾ ਨਹੀਂ ਹੋਏਗਾ। ਠੀਕ ਹੈ, ਸਾਡੀ ਸਾਡੀ ਸਰਕਾਰ ਉਸ ਨੂੰ ਸਟਰੈਂਥਨ ਕਰੇਗੀ ਹੋਰ ਚਾਰ ਤਰੀਕ ਤੋਂ ਬਾਅਦ।
ਠੀਕ ਹੈ, ਚਲੋ ਮੈਂ ਵੈਦ ਸਾਹਿਬ ਤੋਂ ਰਿਐਕਸ਼ਨ ਲੈ ਲਾਂ। ਜੀ, ਠੀਕ ਹੈ
ਤੇ ਇਹ ਇਹ ਤਾਂ ਐਵੇਂ ਖਾਮਖਾਹ ਦੀਆਂ ਗਲਤ ਫਹਿਮੀਆਂ ਪੈਦਾ ਕੀਤੀਆਂ ਜਾ ਰਹੀਆਂ।
ਜੀ। ਗਰੇਵਾਲ ਸਾਹਿਬ, ਮੈਂ ਵੈਦ ਸਾਹਿਬ ਤੋਂ ਲੈ ਲਾਂ ਜਵਾਬ। ਜੀ ਵੈਦ ਸਾਹਿਬ।
ਦੋ ਗੱਲਾਂ ਗਰੇਵਾਲ ਸਾਹਿਬ ਨੇ ਕਹੀਆਂ ਨੇ।
ਜੀ।
ਨੰਬਰ ਇੱਕ, ਇਹ ਸੰਵਿਧਾਨਿਕ ਸੰਸਥਾ ਹੈ। ਅਸੀਂ ਕਦੋਂ ਕਹਿੰਦੇ ਆ ਇਹ ਸੰਵਿਧਾਨਿਕ ਸੰਸਥਾ ਨਹੀਂ?
ਹੂੰ
ਲੇਕਿਨ ਸੰਵਿਧਾਨਿਕ ਸੰਸਥਾ ਮੋਦੀ ਸੰਵਿਧਾਨਿਕ ਸੰਸਥਾ ਬਣ ਗਈ। ਸਾਰੀ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਪਤਾ ਹੈ ਕਿ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਜੋ ਧਰਮ ਦਾ ਯੂਜ਼ ਕੀਤਾ ਗਿਆ ਬੀਜੇਪੀ ਸਰਕਾਰ ਵੱਲੋਂ, ਕਿਹਨੂੰ ਨਹੀਂ ਪਤਾ? ਕੋਈ ਨੋਟਿਸ ਨਹੀਂ ਲਿਆ ਇਲੈਕਸ਼ਨ ਕਮਿਸ਼ਨ ਨੇ। ਅਸੀਂ ਕਿਉਂ ਰਿਸਪੈਕਟ ਕਰੀਏ ਸੰਵਿਧਾਨਿਕ ਇਹ ਸੰਸਥਾ ਦੀ, ਜਦੋਂ ਸੰਵਿਧਾਨਿਕ ਸੰਸਥਾ ਚੱਲਦੀ ਉਹ ਵਨ ਸਾਈਡਡ ਹੈ? ਨੰਬਰ ਦੋ, ਇਹਨਾਂ ਨੇ ਇਹ ਗੱਲ ਕਹੀ ਹੈ ਕਿ ਪੂਰੇ ਹਿੰਦੁਸਤਾਨ ਦੇ ਜਿਹੜੇ ਲੋਕ ਨੇ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ, ਉਹ ਤਾਂ ਬਿਲਕੁਲ ਕਰਾਂਗੇ ਜੀ। ਜੋ ਮੈਂਡੇਟ ਆਏਗਾ, ਚਾਹੇ ਉਹ ਮੋਦੀ ਸਾਹਿਬ ਦੀ ਫੇਵਰ 'ਚ ਹੋਵੇ ਜਾਂ ਨਾ ਹੋਵੇ, ਉਹ ਤਾਂ ਲੋਕਾਂ ਦੀ ਲੋਕਤੰਤਰ ਹੈ, ਉਹ ਤਾਂ ਚੁਣਿਆ ਜਾਏਗਾ। ਲੇਕਿਨ ਮਸਲਾ ਤੇ ਇੱਥੇ ਆ ਕੇ ਖੜਦਾ ਹੈ ਜਿਹੜਾ ਤੁਸੀਂ ਸਵਾਲ ਕੀਤਾ ਸੀ ਕਿ ਕੀ ਤੁਸੀਂ ਟੀਐਨ ਸੈਸ਼ਨ ਦੀ ਗੱਲ ਕੀਤੀ। ਮੈਂ ਗਰੰਟੀ ਲੈਣਾ, not only TN session Sahib, mister M S Randhawa ਵੀ ਰਹੇ ਨੇ, ਹੋਰ ਵੀ ਜਿੰਨੇ ਇਲੈਕਸ਼ਨ ਕਮਿਸ਼ਨ ਹੈ, ਗੋਇਲ ਸਾਹਿਬ, ਅਰੁਣ ਗੋਇਲ ਸਾਹਿਬ ਸਾਡੇ ਮੇਰੇ ਡੀਸੀ ਵੀ ਰਹੇ ਸੀ ਜਦੋਂ ਮੈਂ ਇੱਥੇ ਐਸਡੀਐਮ ਸੀ ਲੁਧਿਆਣਾ ਦਾ।
ਹੂੰ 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 ਹੂੰ
ਉਹ ਆਹ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਣ ਤੋਂ ਪਹਿਲਾਂ ਹੀ ਰਿਜ਼ਾਈਨ ਕਰ ਗਏ। ਕਾਰਨ ਕੀ ਸੀ ਉਹਦਾ ਰਿਜ਼ਾਈਨ ਕਰਨ ਦਾ? Because ਜੋ ਬੀਜੇਪੀ ਸਰਕਾਰ ਚਾਹੁੰਦੀ ਸੀ, ਉਹ ਨਹੀਂ ਕਰਨਾ ਚਾਹੁੰਦੇ ਸੀਗੇ, ਹਾਲਾਂਕਿ ਉਹਨਾਂ ਦੀ ਸਤਾਈ ਤੱਕ ਟਰਮ ਸੀ। ਇਹ ਵੀ ਇੱਕ ਸਵਾਲ ਖੜਾ ਹੁੰਦਾ ਹੈ।
ਹੂੰ
ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ, ਧਰਮ ਦੇ ਜਿਹੜੇ ਆਧਾਰ ਦੇ ਉੱਤੇ ਸਾਰਾ ਕੁਝ ਹੋਇਆ, ਨਾ ਤਾਂ ਉਹ ਟੀਐਨ ਸੈਸ਼ਨ ਸਾਹਿਬ ਨੂੰ ਮਨਜ਼ੂਰ ਹੁੰਦਾ, ਨਾ ਉਹ ਰੰਧਾਵਾ ਸਾਹਿਬ ਨੂੰ ਮਨਜ਼ੂਰ ਹੁੰਦਾ, ਨਾ ਉਹ ਅਰੁਣ ਗੋਇਲ ਸਾਹਿਬ ਨੂੰ ਮਨਜ਼ੂਰ ਹੁੰਦਾ। ਸੋ ਕਨਸਟੀਟਿਊਸ਼ਨ, ਹਾਂ ਗਰੇਵਾਲ ਸਾਹਿਬ, ਤੁਸੀਂ ਮੇਰੀ ਜੇ ਆਵਾਜ਼ ਸੁਣ ਰਹੇ ਹੋ, ਮੈਂ ਤੁਹਾਡੇ ਨਾਲ ਸਹਿਮਤ ਹੋਊਂਗਾ, ਐਪਰੀਸ਼ੀਏਟ ਵੀ ਕਰੂੰਗਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਬੀਜੇਪੀ ਸਰਕਾਰ ਕਨਸਟੀਟਿਊਸ਼ਨ ਦੀ ਕਿਸੇ ਵੀ ਧਾਰਾ ਨੂੰ ਕੋਈ ਚੇਂਜ ਨਹੀਂ ਕਰੇਗੀ ਜਾਂ ਉਹਦਾ ਜਿਹੜਾ ਸਟਰਕਚਰ ਹੈ ਉਹ ਨਹੀਂ ਉਡਾਏਗੀ।
ਹੂੰ ਹੂੰ
ਇਹ ਅਸੀਂ ਸਾਰੇ ਜਣੇ ਐਪਰੀਸ਼ੀਏਟ ਕਰਾਂਗੇ ਇਸ ਗੱਲ।
ਬਿਲਕੁਲ ਨਹੀਂ ਕਰੇਗੀ।
ਨਹੀਂ, ਅਸੀਂ ਤਾਂ ਤੁਹਾਡੇ ਧੰਨਵਾਦੀ ਹੋਵਾਂਗੇ ਜੀ, ਪਰ ਕਨਸਟੀਟਿਊਸ਼ਨ ਨੂੰ ਮਨਾਉਣ ਵੀ ਲਾਓ ਨਾ ਜੀ।
ਆਮ ਮੈਂ ਹਾਂਜੀ,
ਸਰਕਾਰ ਕਨਸਟੀਟਿਊਸ਼ਨ ਨੂੰ ਆਨਰ ਕਰੇ।
ਆਨਰ ਕਰ ਕਰ ਰਹੀ ਹੈ ਜੀ, ਕਰੇਗੀ ਵੀ, ਹਰ ਹਾਲਤ 'ਚ ਕਰੇ।
ਚਲੋ, thank you so much.
ਕੋਈ ਵੀ ਸਰਕਾਰ ਆਏਗੀ ਇਸ ਦੇਸ਼ 'ਚ, ਉਹਨੂੰ ਆਨਰ ਕਰਨਾ ਪਏਗਾ।
ਹੂੰ
ਐਸ ਐਸੀ ਕੋਈ ਹਿੰਮਤ ਨਹੀਂ ਕਰ ਸਕਦਾ, ਨਾ ਗੁਸਤਾਖੀ ਕਰ ਸਕਦਾ ਕਿ ਦੁਨੀਆ ਦਾ ਸਭ ਤੋਂ ਬੜਾ ਲੋਕਤੰਤਰ ਆ, ਇਹਨੂੰ ਸਟਰੈਂਥਨ ਕਰਨਾ ਸਾਡੀ ਸਭ ਦੀ ਜ਼ਿੰਮੇਵਾਰੀ ਹੈ।
ਹੂੰ
ਚਲੋ, thank you so ਮੱਚ, ਇਹ ਤਾਂ ਅੱਛੀ ਗੱਲ ਹੈ ਜੀ, ਕੋਈ ਮਾੜੀ ਗੱਲ ਨਹੀਂ, ਪਰ ਹਾਲਾਤ ਇਹ ਨਹੀਂ ਹੈ ਜੋ ਪਿਛਲੇ ਦਸ ਸਾਲਾਂ 'ਚ ਹੋਏ ਨੇ।
ਹੂੰ ਹੂੰ
ਮੈਂ ਇੱਥੇ ਆਪਾਂ ਕਿਸੇ ਟਾਈਮ ਫਿਰ ਆਰਗੂਮੈਂਟਸ ਰੱਖ ਲਾਂਗੇ ਜਾਂ ਡਿਸਕਸ਼ਨ ਰੱਖ ਲਾਂਗੇ।
ਪਰ ਵੈਦ ਸਾਹਿਬ, ਵੈਦ ਸਾਹਿਬ ਠੀਕ ਹੈ, ਇਸ ਵਕਤ ਤੁਸੀਂ ਸੱਤਾ 'ਚ ਨਹੀਂ ਹੈਗੇ, ਸੱਤਾ 'ਚ ਨਹੀਂ ਹੋ, ਸਵਾਲ ਜ਼ਿਆਦਾ ਬੀਜੇਪੀ ਨੂੰ ਹੋਣੇ ਚਾਹੀਦੇ ਕਿਉਂਕਿ ਰਿਸਪੌਂਸਿਬਲ ਫਾਰ the system ਉਹ ਨੇ, ਪਰ ਫਿਰ ਵੀ ਕਈ ਚੀਜ਼ਾਂ ਤੁਹਾਡੇ ਵੇਲੇ ਸ਼ੁਰੂ ਹੋਈਆਂ ਜਦੋਂ ਰੰਧਾਵਾ ਸਾਹਿਬ ਜਾਂ ਐਮ ਐਸ ਗਿੱਲ ਸਾਹਿਬ ਜਦੋਂ ਇਲੈਕਸ਼ਨ ਕਮਿਸ਼ਨ ਤੋਂ ਆ ਕੇ ਪੋਲੀਟੀਸ਼ੀਅਨ ਬਣ ਜਾਂਦੇ ਹੈਗੇ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ। ਮੈਂ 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 ਇੱਕ ਮਿੰਟ, ਇੱਕ ਮਿੰਟ, ਆਮ ਸੋ ਸੌਰੀ, ਮੈਂ ਮਾਫੀ ਮੰਗਦਾ, ਮੈਂ ਰੰਧਾਵਾ ਸਾਹਿਬ ਦਾ ਨਾਮ ਲੈ ਗਿਆ ਸੀ, ਉਹ ਗਲਤ ਸੀ, ਮਿਸਟਰ ਐਮ ਐਸ ਗਿੱਲ।
ਹੂੰ ਹੂੰ ਆ ਐਮ ਐਸ ਗਿੱਲ ਦੀ ਮੈਂ ਗੱਲ ਕਰ ਰਿਹਾ ਕਿ ਐਮ ਐਸ ਗਿੱਲ ਜਦੋਂ ਆ ਕੇ ਇਲੈਕਸ਼ਨ ਕਮਿਸ਼ਨ ਤੋਂ ਤੇ ਪੋਲੀਟੀਸ਼ੀਅਨ ਬਣ ਜਾਂਦੇ ਆ, ਤਾਂ ਇਹ ਚੀਜ਼ਾਂ ਉਦੋਂ ਸ਼ੁਰੂ ਹੋਈਆਂ, ਉਦੋਂ ਇਹ ਸੰਸਥਾਵਾਂ ਨੇ ਜਿਹੜੀਆਂ ਇਹ ਸਿਆਸੀ ਹੋਣੀਆਂ ਸ਼ੁਰੂ ਹੋ ਗਈਆਂ।
ਹਾਂ, ਮੈਂ ਨਹੀਂ, ਮੈਂ ਮੈਂ ਰੰਧਾਵਾ ਸਾਹਿਬ।
ਤਾਂ ਇਹ ਟ੍ਰੈਂਡ ਤੁਹਾਡੇ ਵੇਲੇ ਸ਼ੁਰੂ ਹੋਇਆ ਜਿਹੜਾ ਹੁਣ ਜਨਤਾ ਹੈ ਕਿ ਜਿਹੜੀ ਉਹ ਆਪਣੇ ਪੂਰੇ ਸ਼ਬਾਬ ਤੇ ਦੇਖ ਰਹੀ ਹੈ।
ਦੇਖੋ, ਇਹ ਚੀਜ਼ਾਂ ਜਿਹੜੀਆਂ ਸੀ, ਮੈਂ ਹਰ ਇੱਕ ਚੀਜ਼ ਨੂੰ ਇਹ ਕਹਿਣਾ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ
ਮੈਨੂੰ ਐਮ ਐਸ ਗਿੱਲ ਦੀ ਜ਼ਿਆਦਾ ਹਿਸਟਰੀ ਬਾਰੇ ਨਹੀਂ ਪਤਾ, ਮੈਨੂੰ ਇਹ ਪਤਾ ਕਿ he was election commissioner, he became minister also.
ਹੂੰ ਹਾਂ, ਉਹ ਬਾਅਦ ਚ ਤੁਹਾਡੇ ਪਾਰਟੀ 'ਚ ਸ਼ਾਮਲ ਹੋਏ, ਫਿਰ ਮਿਨਿਸਟਰ ਬਣੇ।
ਇਹ ਜਿਹੜੇ ਇਹ ਜਿਹੜੇ ਕਨਸਟੀਟਿਊਸ਼ਨਲ ਜਿਹੜੇ ਚਾਹੇ ਕੋਈ ਸੁਪਰੀਮ ਕੋਰਟ ਦਾ ਜੱਜ ਹੈ, ਚਾਹੇ ਕੋਈ ਹਾਈ ਕੋਰਟ ਦਾ ਜੱਜ ਹੈ, ਇਹ ਕੁਝ ਇਹੋ ਜਿਹੇ ਇੰਸਟੀਟਿਊਸ਼ਨਸ ਨੇ ਕਨਸਟੀਟਿਊਸ਼ਨ ਦੇ ਮੁਤਾਬਕ ਜਿੱਥੇ ਇਹ ਬੰਦਿਆਂ ਨੂੰ ਅਲਾਉ ਹੀ ਨਹੀਂ ਹੋਣਾ ਚਾਹੀਦਾ ਅੰਡਰ ਕਨਸਟੀਟਿਊਸ਼ਨ ਕਿ they should come in politics.
ਬਿਲਕੁਲ। ਹੂੰ ਹੂੰ ਠੀਕ ਹੈ ਗਰੇਵਾਲ ਸਾਹਿਬ,
ਹਾਂਜੀ,
ਇਹ ਚੀਜ਼ਾਂ ਖੈਰ ਬੇਸ਼ੱਕ ਕਾਂਗਰਸ ਦੇ ਵੇਲੇ ਵੀ ਇਹ ਹੋਇਆ ਕਿ ਜਦੋਂ ਮਤਲਬ ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਐਮ ਐਸ ਗਿੱਲ ਸਾਹਿਬ ਇਲੈਕਸ਼ਨ ਕਮਿਸ਼ਨ ਦੇ ਵਿੱਚੋਂ ਨਿਕਲਦੇ ਆ, ਉਸ ਤੋਂ ਬਾਅਦ ਆ ਕੇ ਕਾਂਗਰਸ ਦਾ ਹਿੱਸਾ ਬਣ ਜਾਂਦੇ ਆ, ਫਿਰ ਮੰਤਰੀ ਬਣਦੇ ਹੈਗੇ, ਇਹ ਚੀਜ਼ਾਂ ਸ਼ੁਰੂ ਹੋਈਆਂ, ਬੇਸ਼ੱਕ ਕਾਂਗਰਸ ਦੇ ਵੇਲੇ ਹੋਈਆਂ, ਪਰ ਕਿਤੇ ਨਾ ਕਿਤੇ ਇਹ ਇਹ ਸਾਰੀਆਂ ਗੱਲਾਂ ਨੇ ਇਹ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਸੀ ਜਿਨ੍ਹਾਂ ਦੀ ਕਨਸਟੀਟਿਊਸ਼ਨਲ ਰਿਸਪੌਂਸਿਬਿਲਿਟੀ ਸੀਗੀ, ਉਹਨਾਂ ਨੂੰ ਢਾਹ ਤਾਂ ਲਾਈ ਨਾ, ਔਰ ਉਹ ਅੱਜ ਵੀ ਉਵੇਂ ਹੀ ਫਿਰ ਉਸ ਰੂਪ 'ਚ ਅਸੀਂ ਦੇਖ ਰਹੇ ਹਾਂ, ਔਰ ਉਹਦਾ ਅਲਟੀਮੇਟਲੀ ਨੁਕਸਾਨ ਹੈਗਾ ਜਿਹੜਾ ਉਹ ਮੁਲਕ ਦੇ ਸਿਸਟਮ ਨੂੰ ਤੇ ਲੋਕਾਂ ਦੇ ਭਰੋਸੇ ਨੂੰ ਹੋਇਆ।
ਨਹੀਂ
ਦੇਖੋ, ਇਹ ਨਹੀਂ ਲੱਗਣੀ ਚਾਹੀਦੀ। ਇਹਦਾ ਹਰ ਹਿੰਦੁਸਤਾਨੀ ਨੂੰ, ਪੋਲੀਟੀਸ਼ੀਅਨ ਨੂੰ ਧਿਆਨ ਰੱਖਣਾ ਚਾਹੀਦਾ ਔਰ ਕਨਸਟੀਟਿਊਸ਼ਨ ਦੀ ਰਿਸਪੈਕਟ ਬਣੀ ਰਹੇ, ਤਦ ਹੀ ਡੈਮੋਕ੍ਰੇਸੀ ਸਟਰੈਂਥਨ ਹੋਏਗੀ। ਔਰ ਸਾਡਾ ਕਨਸਟੀਟਿਊਸ਼ਨ ਬਹੁਤ, ਮੈਂ ਸਮਝਦਾ, ਹੋਲੀ ਬੁੱਕ ਆ, ਜੋ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ, ਮੋਦੀ ਜੀ ਨੇ, ਔਰ ਉਹਦੀ ਉਸੇ ਤਰ੍ਹਾਂ ਰਿਸਪੈਕਟ ਹੋਣੀ ਚਾਹੀਦੀ ਹੈ। ਉਹਦੇ 'ਚ ਕੋਈ ਉਸ ਤਰ੍ਹਾਂ ਦੀ ਚੇਂਜ ਆਮ ਸਹਿਮਤੀ ਨਾਲ ਤਾਂ ਹੋ ਜੇ ਦੇਸ਼ 'ਚ ਅਲੱਗ ਚੀਜ਼ ਹੈ, ਪਰ ਕੋਈ ਵੀ ਚੀਜ਼ ਐਸੀ ਨਹੀਂ ਹੋਣੀ ਚਾਹੀਦੀ ਜਿਹੜੀ ਆਮ ਸਹਿਮਤੀ ਤੋਂ ਬਿਨਾਂ ਹੋਵੇ।
ਜਿਹੜੀ ਅਹਿਮ ਗੱਲ ਇਹ ਕਹਿ ਰਹੇ ਆ, ਜਿਹੜੇ ਇੰਡੀਆ ਗੱਠਜੋੜ ਕਹਿ ਰਹੇ ਆ ਕਿ ਪੋਸਟਲ ਬੈਲਟ ਦੀ ਗਿਣਤੀ ਪਹਿਲਾਂ ਕਰਵਾਈ ਜਾਵੇ, ਉਹਦੇ 'ਚ ਕੋਈ ਦਿੱਕਤ ਤਾਂ ਨਹੀਂ ਹੈ ਨਾ?
ਇਹ ਮੈਂ
ਗਰੇਵਾਲ ਸਾਹਿਬ।
ਮੇਰਾ ਇਹ ਤਾਂ ਇਲੈਕਸ਼ਨ ਕਮਿਸ਼ਨ ਨੂੰ ਪਤਾ ਹੋਏਗਾ ਜੀ, ਉਹਦੇ ਤੇ ਮੈਂ ਕਮੈਂਟਸ ਕਰਾਂ, ਉਹ ਤਾਂ ਉਹ ਉਹਨਾਂ ਤੇ ਸਾਨੂੰ ਵਿਸ਼ਵਾਸ ਰੱਖਣਾ ਚਾਹੀਦਾ।
ਨਹੀਂ ਨਹੀਂ, ਮੈਂ ਇਹਦੀ ਕਲੈਰੀਫਿਕੇਸ਼ਨ ਮੈਂ ਇਹਦੀ ਤੁਹਾਨੂੰ ਕਲੈਰੀਫਿਕੇਸ਼ਨ ਮੈਂ ਦਿੰਦਾ ਜੀ।
ਇਹਨਾਂ ਨੇ ਆਪਣੇ।
ਪੋਸਟਲ ਬੈਲਟ ਪੇਪਰ ਜਿਹੜਾ ਤੁਸੀਂ ਇਹ ਸਵਾਲ ਕਰ ਰਹੇ ਹੋ, ਤੁਸੀਂ ਮੈਨੂੰ ਦੱਸਿਆ ਨਹੀਂ ਕਿ ਇੰਡੀਆ ਗੱਠਜੋੜ ਨੇ ਇਲੈਕਸ਼ਨ ਕਮਿਸ਼ਨ ਨੂੰ ਕੀ ਸ਼ਿਕਾਇਤ ਕੀਤੀ ਹੈ, ਬਟ ਜਿੰਨਾ ਕੁ ਤੁਸੀਂ ਮੈਨੂੰ ਬਰੀਫ ਕੀਤਾ, ਹਮੇਸ਼ਾ ਤੋਂ ਹੀ ਪੋਸਟਲ ਬੈਲਟ ਪੇਪਰ ਜਿਹੜੇ ਆ ਉਹ ਐਕਚੁਅਲ ਕਾਊਂਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਕੀਤੇ ਜਾਂਦੇ ਆ ਕਾਊਂਟ।
ਹੂੰ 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 ਠੀਕ ਹੈ।
ਤੁਸੀਂ ਤੁਸੀਂ ਜ਼ਿਕਰ ਕਰ ਰਹੇ ਸੀਗੇ।
ਤਾਂ ਇਹ ਇਹ ਡਿਮਾਂਡ ਇਹ ਇਹ ਡਿਮਾਂਡ ਫਿਰ ਲੈ ਕੇ ਪਹੁੰਚਿਆ ਨਾ ਇੰਡੀਆ ਗੱਠਜੋੜ ਕੇ ਪੋਸਟਲ ਬੈਲਟ ਦੀ ਕਾਊਂਟਿੰਗ ਹੈ ਜਿਹੜੀ ਉਹ ਪਹਿਲਾਂ ਕਰਵਾਈ ਜਾਵੇ।
ਨਹੀਂ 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 ਨਹੀਂ, ਨੋ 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 ਨੋ, ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਕਰੈਕਟ ਕਰਨਾ ਚਾਹੁੰਦਾ। ਜਦੋਂ ਤੁਸੀਂ ਮੈਨੂੰ ਬਰੀਫ ਕੀਤਾ ਸੀ, ਤੁਸੀਂ ਪੋਸਟਲ ਬੈਲਟ ਪੇਪਰ ਦੀ ਗੱਲ ਨਹੀਂ ਕੀਤੀ ਸੀ।
ਹੂੰ ਹੂੰ
ਤੁਸੀਂ ਗੱਲ ਕੀਤਾ ਸੀਗਾ ਕਿ ਜਿਹੜੇ ਫਾਰਮ ਦਿੱਤੇ ਜਾਂਦੇ ਨੇ ਸਾਡੇ ਇਹਨਾਂ ਨੂੰ,
ਕਾਊਂਟਿੰਗ ਏਜੰਟਸ।
ਨਹੀਂ ਨਹੀਂ, ਕਾਊਂਟਿੰਗ ਏਜੰਟ ਨੂੰ ਨਹੀਂ ਜੀ, ਜਿਹੜੇ ਪੋਲਿੰਗ ਵੇਲੇ ਦਿੱਤੇ ਜਾਂਦੇ ਸਾਡੇ ਪੋਲਿੰਗ ਏਜੰਟਸ ਨੂੰ, ਉਹਨਾਂ ਦੀ ਜਿਹੜੀ ਮੈਚਿੰਗ ਆ ਉਹ EVM ਦੇ ਨਾਲ ਕੀਤੀ ਜਾਵੇ।
ਹੂੰ ਹਾਂ
ਉਹ ਹਮੇਸ਼ਾ ਹੀ ਇਲੈਕਸ਼ਨ ਕਮਿਸ਼ਨ ਵੱਲੋਂ ਇੰਸਟਰਕਸ਼ਨਸ ਨੇ, ਕਿਉਂਕਿ ਮੈਂ ਬੜੀਆਂ ਇਲੈਕਸ਼ਨ ਕਰਾਈਆਂ ਨੇ, ਜਿਹੜੇ ਸਾਡੇ ਕਾਊਂਟਿੰਗ ਏਜੰਟ ਬੈਠਣਗੇ ਉਹਨਾਂ ਕੋਲੇ ਉਹ ਫਾਰਮ ਹੋਣਗੇ, ਉਹ ਬਕਾਇਦਾ ਉਹ ਉਹਨਾਂ ਨਾਲ ਮੈਚ ਕਰਨਗੇ।
ਹਾਂ ਠੀਕ ਹੈ, ਚਲੋ ਬਹੁਤ ਸ਼ੁਕਰੀਆ ਤੁਹਾਡਾ ਦੋਵਾਂ ਦਾ, ਗਿੱਲ ਸਾਹਿਬ, ਗਰੇਵਾਲ ਸਾਹਿਬ, ਬਹੁਤ ਸ਼ੁਕਰੀਆ ਵੈਦ ਸਾਹਿਬ ਜੁੜਨ ਦੇ ਲਈ।